ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਤੇ ਤੁਹਾਡੇ ਪਸੰਦ ਦੀਆਂ ਆਪਾਂ ਇੱਕ ਵਾਰ ਫਿਰ ਤੋਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਉਣਗੀਆਂ, ਮੇਰੀ ਗਾਰੰਟੀ ਹੈ ਜੀ। ਬਾਕੀ ਰੇਟ ਵੀ ਤੁਹਾਨੂੰ ਠੀਕ ਮਿਲ ਜਾਣਗੇ ਤੇ ਬਾਕੀ ਮਾਲਕਾਂ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਤੁਹਾਡੇ ਏਰੀਏ ਦੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਿਆ ਕਰੋ, ਨੀਚੇ ਹਮੇਸ਼ਾ ਆਪਾਂ ਲਿਖ ਕੇ ਲਾਇਆ ਹੋਇਆ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਵੀ ਐਡ ਕਰਵਾਉਣੀ ਆਪਦੀ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਮਸ਼ੀਨਰੀ ਦੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਸ਼ੁਰੂ। ਆਪਣੇ ਕੋਲੇ ਪਹਿਲੀ ਗੱਡੀ ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ ਹੁੰਡਾਈ ਦੀ ਪਹੁੰਚੀ ਹੈ। ਇਹਨਾਂ ਦਾ ਜਿਹੜਾ ਏਰੀਆ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਤਰਨ ਤਾਰਨ। ਦੋ ਲੱਖ ਤੀਹ ਹਜ਼ਾਰ ਰੁਪਏ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਆਪ ਨੇ ਗੱਡੀ ਦੇ, ਉਹਨਾਂ ਨੇ ਦੱਸਿਆ ਸਾਰਾ ਕੁਛ ਵੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ। ਤੇ ਗੱਡੀ ਦਾ ਨੰਬਰ ਪੰਜਾਬ ਹੈ, ਬੰਪਰ ਟੂ ਬੰਪਰ ਬਹੁਤ ਵਧੀਆ ਗੱਡੀ ਪਈ ਹੈ, ਕੋਈ ਡੈਂਟ ਨਹੀਂ ਗੱਡੀ ਤੇ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਸਕ੍ਰੈਚ ਹੈ। ਬਾਕੀ ਫੋਟੋਆਂ 'ਚ ਵਧੀਆ ਤਰੀਕੇ ਨਾਲ ਸਾਰਾ ਕੁਝ ਪਤਾ ਲੱਗ ਹੀ ਰਿਹਾ ਜੀ। ਸਾਰਾ ਕੁਝ ਵਧੀਆ, ਸੀਟ ਕਵਰ ਨਵੇਂ ਵਾਂਗੂ ਆਪਾਂ ਨੂੰ ਮਿਲ ਜਾਣਗੇ, ਕੋਈ ਪਾਟੇ ਪੁਰਾਣੇ ਨਹੀਂ ਹੈਗੇ। ਜੇ ਆਪਾਂ ਮੈਟਿੰਗ ਦੀ ਗੱਲ ਕਰੀਏ, ਵਧੀਆ ਮੈਟਿੰਗ ਹੋਈ ਆ, ਮੈਟ ਵਧੀਆ ਰੱਖੇ ਹੋਏ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਘਰ ਦੀ ਗੱਡੀ ਆ, ਮਾਲਕ ਨੇ ਬਹੁਤ ਜ਼ਿਆਦਾ ਸ਼ੌਂਕ ਨਾਲ ਰੱਖੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਤਿਹੱਤਰ ਚਾਰ ਸੌ ਸੱਤਰ ਇਕਾਹਠ ਅੱਠ ਸੌ ਸਤੱਤਰ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਹੜੀ ਸੈਕਿੰਡ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਡਿਜ਼ਾਇਰ ਪਹੁੰਚੀ ਹੈ। ਆ ਜਿਹੜੀ ਗੱਡੀ ਹੈ ਇਹਨਾਂ ਨੇ ਬਹੁਤ ਜਲਦੀ sale ਕਰਨੀ ਹੈ ਤੇ ਰੇਟ ਵੀ ਇਹਨਾਂ ਨੇ ਬਹੁਤ ਠੀਕ ਲਾਏਗਾ। ਦੋ ਹਜ਼ਾਰ ਨੌ ਮਾਡਲ ਚਾਹੇ ਗੱਡੀ ਆ, ਪਰ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਚਲਾਉਣ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਤੇ ਡੀਜ਼ਲ ਤੇ ਗੱਡੀ ਹੈ ਤੇ ਇਹਦੇ ਟਾਇਰ ਆਪਾਂ ਨੂੰ ਪੰਜਾਹ ਕੁ ਪੈਸੇ ਮਿਲ ਜਾਣਗੇ। ਬੈਟਰੀ ਨਵੀਂ ਇਹਨਾਂ ਨੇ ਧਰਾਈ ਹੋਈ ਹੈ। ਗੱਡੀ ਪੱਚੀ ਤੋਂ ਉੱਪਰ ਐਵਰੇਜ ਦਿੰਦੀ ਹੈ ਜੀ। ਤੇ ਜਿਹੜੀ ਗੱਡੀ ਆ ਇਹਨਾਂ ਦੇ ਜਿਹੜੇ ਮਾਲਕ ਨੇ ਉਹ ਬਠਿੰਡੇ ਏਰੀਏ ਚੋਂ ਹੈ, ਮਾਲਕ ਦੇ ਘਰੇ ਗੱਡੀ ਖੜੀ ਹੈ ਤੇ ਇਹਨਾਂ ਦਾ ਪਿੰਡ ਹੈ ਜੀ ਕਲਿਆਣ ਸੁੱਖਾ, ਕਾਲਿਆਂ ਸੁੱਖਾ ਜੀ। ਠੀਕ ਹੈ ਜੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਇੱਕ ਵੀ ਡਿਮਾਂਡ ਆ ਲੈਸ ਹੋ ਜਾਊਗਾ, ਮਾਲਕ ਕਹਿੰਦੇ ਸੀਗੇ ਅਸੀਂ ਘਟਾ ਦਾਂਗੇ ਪੂਰੇ ਜੀ ਜੱਚ ਕੇ, ਕਿਉਂਕਿ ਜਲਦੀ sale ਕਰਨੀ ਹੈ। ਰੇਟ ਵੀ ਠੀਕ ਹੈ, ਗੱਡੀ ਵੀ ਠੀਕ ਹੈ, ਬਾਕੀ ਚਲਾਉਣ 'ਚ ਵੀ ਕਮੀ ਕੋਈ ਨਹੀਂ। ਜਾ ਕੇ ਤੁਸੀਂ ਦੇਖ ਲਓ, ਗਲੀ ਸੜੀ ਆਪਦੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹਨਾਂ ਨੇ ਦੱਸਿਆ ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਨਾਨਵੇਂ ਛੇ ਸੌ ਇਕਿਆਸੀ ਉਨਾਹਠ ਇੱਕ ਸੌ ਸਤਾਨਵੇਂ ਆਹ ਮਾਲਕ ਦਾ ਨੰਬਰ ਹੈਗਾ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਡਸਟਰ ਮਾਲਕ ਨੇ ਭੇਜੀ ਹੈ ਜੀ। ਡਸਟਰ ਗੱਡੀ ਆ, ਪੂਰੀ ਜਮਾ ਸਾਫ ਕੰਡੀਸ਼ਨ ਦੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਗੱਡੀ ਫਸਟ ਓਨਰ ਹੈ, ਪਹਿਲੇ ਨਾਮ ਹੈ, ਗੱਡੀ ਇੱਕ ਹੱਥ ਚੱਲੀ ਹੋਈ ਹੈ। ਜਦੋਂ ਗੱਡੀ ਇੱਕ ਹੱਥ ਚੱਲਦੀ ਹੈ ਉਦੋਂ ਤਾਂ ਦੇਖਣ ਦੀ ਲੋੜ ਹੀ ਨਹੀਂ ਹੁੰਦੀ ਜੀ, ਕਿਉਂਕਿ ਜਿਹੜੇ ਚਲਾਉਂਦੇ ਆ ਉਹ ਪੂਰੀ ਸ਼ੌਂਕ ਨਾਲ ਰੱਖਦੇ ਆ ਗੱਡੀ ਨੂੰ। ਤੇ ਅੱਠ ਕੁ ਮਹੀਨਿਆਂ ਦਾ ਇੰਸ਼ੋਰੈਂਸ ਵੀ ਪਿਆ ਗਾ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਇੱਕ ਲੱਖ ਬੱਤੀ ਹਜ਼ਾਰ ਕੁੱਲ ਚੱਲੀ ਹੋਈ ਹੈ, ਤੇਰਾਂ ਮਾਡਲ ਗੱਡੀ ਆ ਡਸਟਰ ਜੀ। ਢਾਈ ਲੱਖ ਰੁਪਈਆ ਮਾਲਕ ਨੇ ਕਿਹਾ ਇੱਕ ਵਾਰੀ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਨੇ ਆਖਿਆ ਵੀ ਉੱਪਰ ਨੀਚੇ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਲਾਂਗੇ। ਬਾਕੀ ਫਿਰੋਜ਼ਪੁਰ ਮਾਲਕ ਦੇ ਘਰੇ ਗੱਡੀ ਖੜੀ ਆ, ਜਾ ਕੇ ਆਪਾਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਗੱਡੀ ਦੀਆਂ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਐਚ ਆਰ ਨੰਬਰ ਗੱਡੀ ਆ, ਵਧੀਆ ਗੱਡੀ ਆ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ ਤੁਹਾਨੂੰ, ਮਾਲਕ ਨੇ ਫੋਟੋਆਂ ਵਧੀਆ ਖਿੱਚ ਕੇ ਭੇਜੀਆਂ। ਠੀਕ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ। ਇਸੇ ਨੰਬਰ ਤੇ ਗੱਲ ਤੁਸੀਂ ਆਪਦੀ ਜੋ ਵੀ ਕਰਨੀ ਹੈ ਕਰ ਲਿਓ ਜੀ। ਹੁਣ ਆਪਾਂ ਤੁਹਾਡੇ ਵਾਸਤੇ ਇੱਕ ਪਲਸਰ ਲੈ ਕੇ ਪਹੁੰਚੇ ਹਾਂ ਜੀ। ਪਲਸਰ ਮੋਟਰਸਾਈਕਲ ਆਪਣੇ ਕੋਲੇ ਮਾਲਕ ਨੇ sale ਕਰਨੇ, ਇੱਕ ਸੌ ਅੱਸੀ ਸੀਸੀ ਹੈ ਜੀ, ਕਾਲੇ ਰੰਗ ਦਾ। ਤੇ ਪਲਸਰ ਦੀ ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਤਾਂ ਪੂਰੇ ਸਾਫ ਕੰਡੀਸ਼ਨ ਦਾ, ਨਾ ਕੋਈ ਟੁੱਟਿਆ ਭੱਜਿਆ ਕਿਸੇ ਪਾਸੋਂ, ਨਾ ਕੋਈ ਡੈਮੇਜ ਹੈ, ਨਾ ਕੋਈ ਕਿਸੇ ਪਾਸੋਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵਧੀਆ ਪਿਆ ਜੀ, ਕੋਈ ਕਮੀ ਪੇਸ਼ੀ ਨਹੀਂ। ਕਹਿਣ ਦਾ ਮਤਲਬ ਜੀ ਇੱਕ ਰੁਪਿਆ ਲਾਉਣ ਦੀ ਆਪਾਂ ਨੂੰ ਲੋੜ ਹੈ ਨਹੀਂ ਗੀ। ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਜਿੰਨਾ ਵੀ ਹੁੰਦਾ ਸਰਵਿਸ ਸੁਰਵਿਸ ਪੂਰੀ ਕਰਵਾਈ ਹੋਈ ਹੈ। ਜਲੰਧਰ ਦਾ ਨੰਬਰ ਲੱਗਿਆ ਹੋਇਆ ਤੇ ਹੁਸ਼ਿਆਰਪੁਰ 'ਚ ਇਹਨਾਂ ਦਾ ਪਿੰਡ ਹੈ ਜੀ, ਉੱਥੇ ਮੋਟਰਸਾਈਕਲ ਆਹ ਖੜ੍ਹਾ ਹੈਗਾ। ਤੇ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਸਤਾਈ ਹਜ਼ਾਰ ਪਾਈ ਹੈ ਇੱਕ ਵਾਰੀ, ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਤੇ ਮਾਡਲ ਦੋ ਹਜ਼ਾਰ ਦਸ ਹੈਗਾ, ਕੰਡੀਸ਼ਨ ਬਹੁਤ ਵਧੀਆ ਜੀ। ਬਾਕੀ ਤੁਹਾਡੇ ਸਾਹਮਣੇ ਮੋਟਰਸਾਈਕਲ ਹੈ ਤੇ ਮੂਹਰਲੇ ਟਾਇਰ 'ਚ ਡਿਸਕ ਲੱਗਿਆ ਹੋਇਆ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਛ ਹੈ, ਇਹਨਾਂ ਨੇ ਵਧੀਆ ਫੋਟੋਆਂ ਦਿਖਾਈਆਂ ਜਿਵੇਂ ਕਿ ਤੁਸੀਂ ਸਾਰਾ ਕੁਛ ਦੇਖ ਰਹੇ ਹੋ ਜੀ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਆਹ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਸੱਤ ਸੌ ਛੱਬੀ। ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ ਜੀ। ਬਾਕੀ ਮੋਟਰਸਾਈਕਲ ਦੀ ਗੱਲਬਾਤ ਹੋ ਗਈ ਜੀ, ਅੱਗੇ ਹੋਰ ਵੀ ਮੋਟਰਸਾਈਕਲ ਹੈ ਤੇ ਗੱਡੀਆਂ ਪਈਆਂ ਜੀ। ਵੀਡੀਓ ਹਲੇ ਤੱਕ ਖਤਮ ਨਹੀਂ ਹੋਈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ ਵੇਚਣਾ ਚਾਹੁੰਦੇ ਹੋ ਜਾਂ ਕੋਠੀ ਜਾਂ ਘਰ ਆ ਮਕਾਨ ਹੈ ਤੁਸੀਂ sale ਕਰਨਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ, ਨਾ ਕੋਈ ਆਪਾਂ ਫੀਸ ਲੈਂਦੇ ਹਾਂ, ਜਮਾ ਫ੍ਰੀ 'ਚ ਆਪਣਾ ਸਾਰਾ ਕੰਮ ਹੈਗਾ। ਤੁਸੀਂ ਭੇਜਣਾ ਚਾਹੁੰਦੇ ਹੋ ਆਪਣਾ WhatsApp number video ਤੇ ਹਮੇਸ਼ਾ ਨੀਚੇ ਇੱਕ ਪਾਸੇ ਚੁੰਡ 'ਚ ਲਿਖਿਆ ਰਹਿੰਦਾ ਜੀ, ਤੁਹਾਡੇ ਸੱਜੇ ਹੱਥ ਨੂੰ ਨੀਚੇ ਵਾਲੀ ਚੁੰਡ 'ਚ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ ਤੇ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਜਲਦੀ ਤੋਂ ਜਲਦੀ ਲਗਾ ਦੇਵਾਂਗੇ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਤੁਸੀਂ ਆਏ ਹੋ ਜੀ, ਤੇ ਤੁਸੀਂ ਪਹਿਲਾਂ ਵੀ ਆਏ ਹੋਏ ਹੋ ਚੈਨਲ ਤੇ ਵੀਡੀਓ ਦੇਖ ਰਹੇ ਹੋ, ਠੀਕ ਹੈ ਜੀ, ਤੇ ਹਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਜੀ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਇੱਕ ਹੋਰ ਮੋਟਰਸਾਈਕਲ ਮਾਲਕ ਨੇ ਭੇਜਿਆ, ਜਿਹੜਾ ਆਹ ਮੋਟਰਸਾਈਕਲ ਹੈ ਜੀ, ਆਹ ਬੁਲਟ ਵਾਂਗੂ ਹੈ ਜੀ, ਬੁਲਟ ਵਾਂਗੂ ਹੈ, ਇੱਕੀ ਮਾਡਲ ਹੈ ਤੇ ਬਿਲਕੁਲ ਨਵਾਂ ਪਿਆ ਹੈ, ਇੱਕ ਵੀ ਸਕ੍ਰੈਚ ਹੈ ਨਹੀਂਗਾ। ਕੁੱਲ ਚੱਲਿਆ ਹੋਇਆ ਪੰਜ ਸੌ ਵੀਹ ਕਿਲੋਮੀਟਰ ਤੇ jawa ਮੋਟਰਸਾਈਕਲ ਹੈ ਜੀ। ਹਾਂ, ਬਾਕੀ ਤੁਹਾਡੇ ਸਾਹਮਣੇ ਜੀ, ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਫਾਸਟ ਓਨਰ ਹੈ ਤੇ ਬਠਿੰਡਾ ਨੰਬਰ ਹੈ ਜੀ। ਤੇ ਰੇਟ ਇਹਨਾਂ ਨੇ ਇੱਕ ਲੱਖ ਸਤੱਤਰ ਹਜ਼ਾਰ ਕਿਹਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਘੱਟ ਵਾਧਾ ਕਰ ਲਾਂਗੇ ਜੀ। ਤੇ ਮਾਲਕ ਨੇ ਕਿਹਾ ਨਵਾਂ ਤਿੰਨ ਲੱਖ ਦਾ ਜੀ ਇਹ ਮੋਟਰਸਾਈਕਲ, ਤੇ ਇਹਨਾਂ ਨੇ sale ਕਰਨਾ ਤੇ ਮਾਨਤਾਨ ਮੌਕੇ ਤੇ ਕਰ ਦੇਣਗੇ। ਕਾਗਜ਼ ਪੱਤਰ ਆਪਾਂ ਨੂੰ ਜੋ ਵੀ ਹੁੰਦੇ ਆ ਪੂਰੇ ਸਾਰੇ ਮਿਲ ਜਾਣਗੇ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ, ਉਹਨਾਂ ਦਾ ਨੰਬਰ ਪਚੱਤਰ ਜ਼ੀਰੋ ਉਨੱਤੀ ਬਵੰਜਾ ਦੋ ਸੌ ਬਾਈ, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ। ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀ ਕੰਡੀਸ਼ਨ ਵਧੀਆ, ਅੰਦਰੋਂ ਵੀ ਵਧੀਆ ਮਿਲ ਜੂਗੀ, ਐਚ ਆਰ ਨੰਬਰ ਹੈ, ਤੀਹ ਹਜ਼ਾਰ ਸਿਰਫ ਡਿਮਾਂਡ ਹੈ, ਦੋ ਮਾਡਲ ਹੈ ਤੇ ਡੇਰਾ ਬਾਬਾ ਨਾਨਕ ਏਰੀਆ 'ਚ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਤੇ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਮਿਲਦੇ ਆ ਜੀ ਜਲਦੀ, ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਠੀਕ ਹੈ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਕਮੈਂਟ ਵੀ ਕਰਕੇ ਮੈਨੂੰ ਜਰੂਰ ਦੱਸਿਓ।